ਉਸੇ ਤਰ੍ਹਾਂ ਸੇਵਾ ਦੇ ਵਿੱਚ ਲੱਗ ਰਿਹਾ ਹੈ। ਲੰਗਰ ਚੋਂ ਪ੍ਰਸ਼ਾਦਾ ਨਹੀਂ ਛਕਦਾ, ਹੁਣ ਜਿੱਥੇ ਲੋਟ ਲੱਗਦਾ ਖਾ ਲੈਂਦਾ ਹੈ, ਪਰ ਲੰਗਰ ਦਾ ਪ੍ਰਸ਼ਾਦਾ ਛਕਣਾ ਇਹ ਬੰਦ ਕਰ ਦਿੰਦਾ ਹੈ। ਕਾਫੀ ਸਮਾਂ ਲੰਘ ਗਿਆ ਗੁਰੂ ਪਿਆਰਿਓ। ਇੱਕ ਦਿਨ ਲੱਕੜਾਂ ਲੈਣ ਗਿਆ, ਰਸਤੇ ਦੇ ਵਿੱਚ ਲੱਕੜਾਂ ਲੈ ਕੇ ਆ ਰਹੀ ਹੈ, ਹਨੇਰੀ ਚੱਲ ਪਈ, ਹਨੇਰੀ ਨੇ ਚੱਕਿਆ, ਧੱਕਾ ਮਾਰਿਆ ਤੇ ਇੱਕ ਢੱਠੀ ਮਾਉਣ ਵਾਲਾ ਖੂਹ ਸੀ, ਉਹਦੇ ਵਿੱਚ ਸਿੱਟ ਦਿੱਤਾ। ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਵਾਨ ਵਿੱਚੋਂ ਉੱਠ ਕੇ ਚੱਲ ਪਏ ਨੰਗੇ ਪੈਰੀ ਸਿੱਖ। ਕਹਿੰਦੇ ਜੀ ਕੀ ਹੋ ਗਿਆ? ਕਹਿੰਦੇ ਰੱਸਾ ਤੇ ਟੋਕਰਾ ਲਿਆਓ। ਮਗਰੇ ਸਿੱਖ ਸੰਗਤਾਂ ਚੱਲ ਪਈਆਂ, ਖੂਹ ਤੇ ਪਹੁੰਚ ਗਏ। ਪਾਤਸ਼ਾਹ ਨੇ ਆਵਾਜ਼ ਮਾਰੀ, ਵਿੱਚ ਕੌਣ ਆ ਖੂਹ ਦੇ? ਕਹਿੰਦਾ ਜੀ ਵਿੱਚ ਤਾਂ ਫਿਰ ਮੰਝ ਹੀ ਆ। ਰੱਸਾ ਲਮਕਾਇਆ, ਕਹਿੰਦੇ ਲੱਕੜਾਂ ਸਿੱਟ ਕੇ ਰੱਸਾ ਫੜ ਕੇ ਬਾਹਰ ਆ ਜਾ। ਕਹਿੰਦਾ ਨਹੀਂ ਜੀ, ਲੱਕੜਾਂ ਹਜੇ ਸੁੱਕੀਆਂ, ਪਹਿਲਾਂ ਲੱਕੜਾਂ ਕੱਢ ਲਓ। ਲੱਕੜਾਂ ਕੱਢੀਆਂ, ਫਿਰ ਰੱਸੇ ਨਾਲ ਬੰਨ੍ਹ ਕੇ ਟੋਕਰਾ ਵਗਾਇਆ, ਫਿਰ ਟੋਕਰੇ 'ਚ ਬਿਠਾ ਕੇ ਉਹਨੂੰ ਬਾਹਰ ਕੱਢਿਆ। ਜਦੋਂ ਬਾਹਰ ਆ ਕੇ ਧਰਤੀ ਤੇ ਖੜਾ ਹੋਇਆ, ਗੁਰੂ ਅਰਜਨ ਦੇਵ ਜੀ ਨੇ ਉਸ ਨੂੰ ਗਲੇ ਲਾ ਲਿਆ ਤੇ ਗਲੇ ਲਾ ਕੇ ਕਹਿੰਦੇ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਇਉਂ ਸਿੱਖ ਦੀ ਸੁਰਤ ਨੂੰ, ਸੋਚ ਨੂੰ, ਖਿਆਲ ਨੂੰ ਗੁਰੂ ਬਰੀਕ ਕਰਦਾ ਇਹਦੀ ਔਗਣ ਕੱਢ ਕੇ। ਤਾਂ ਪ੍ਰੀਤਮ ਜੀ ਕਹਿ ਰਹੇ ਸੀ, ਸੱਸਾ ਸੋ ਨੀਕਾ ਕਰ ਸੋਧੋ, ਇਸ ਮਨ ਨੂੰ ਬਰੀਕ ਕਰਕੇ ਉਸ ਪਰਮੇਸ਼ਰ ਦੇ ਨਾਲ ਜੋੜਨਾ ਕਰੋ। ਘਟ ਪਰਚੈ ਜੋ ਉਪਜੈ ਭਾਉ। ਜਦੋਂ ਤੁਹਾਡੇ ਹਿਰਦੇ ਵਿੱਚ ਪਰਮੇਸ਼ਰ ਦਾ ਪ੍ਰੇਮ ਪਰਚਾ ਪੈਦਾ ਹੋ ਗਿਆ, ਜਦੋਂ ਉਸ ਦੇ ਸਰੂਪ ਦਾ ਪ੍ਰੇਮ ਪੈਦਾ ਹੋ ਗਿਆ, ਪ੍ਰਕਾਸ਼ ਪੈਦਾ ਹੋ ਗਿਆ, ਤਹ ਤ੍ਰੈ ਭਵਨ ਪੂਰ ਰਹਾ ਤਹ ਤ੍ਰੈ ਭਵਨ ਰਾਉ। ਉੱਥੇ ਤਿੰਨਾਂ ਲੋਕਾਂ ਦਾ ਮਾਲਕ ਪਰਮੇਸ਼ਰ ਜਿਹੜਾ ਹੈ ਉਦੋਂ ਹੀ ਵਸ ਜਾਵੇਗਾ। ਜਿਵੇਂ ਭਾਈ ਮੰਝ ਨੂੰ ਬਾਹਰ ਕੱਢ ਕੇ ਸਤਿਗੁਰੂ ਕਹਿੰਦੇ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਇਹ ਭਾਈ ਮੰਝ ਤਾਂ ਮੇਰਾ ਸਮੁੰਦਰੀ ਬੇੜਾ ਬਣ ਗਿਆ, ਹੁਣ ਇਹਦੀ ਸੰਗਤ ਕਰਕੇ ਦੁਨੀਆ ਵੀ ਤਰ ਜਾਵੇਗੀ। ਇਸ ਤਰ੍ਹਾਂ ਮੇਰੇ ਪ੍ਰੀਤਮ ਸੱਸੇ ਅੱਖਰ ਰਾਹੀਂ ਕਬੀਰ ਸਾਹਿਬ ਜੀ ਕਹਿੰਦੇ, ਤਿੰਨਾਂ ਭਵਨਾਂ ਦਾ ਮਾਲਕ ਪਰਮੇਸ਼ਰ ਪ੍ਰਕਾਸ਼ ਸਰੂਪ, ਗਿਆਨ ਸਰੂਪ। ਹੁਣ ਪਰਮੇਸ਼ਰ ਕੌਣ ਹੈ, ਉਹਦਾ ਸਰੂਪ ਕੀ ਹੈ, ਬਾਣੀ ਦੇ ਵਿੱਚੋਂ ਹੀ ਸਮਝ ਆਉਣੀ ਆ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤੇ ਜੇਵੜ ਅਵਰ ਨ ਕੋਏ, ਬਾਣੀ ਹੀ ਪਰਮੇਸ਼ਰ ਹੈ। ਤੇ ਬਾਣੀ ਕੀ ਹੈ? ਬਾਣੀ ਗਿਆਨ ਸਰੂਪ ਹੈ। ਤੇ ਗਿਆਨ ਹੈ ਜਿਹੜਾ, ਇਹ ਕਿਸੇ ਮਾਂ ਪਿਓ ਦੀ ਕੁੱਖੋਂ ਜਨਮ ਨਹੀਂ ਲੈਂਦਾ। ਕਹੋ ਸਤਨਾਮ ਸ੍ਰੀ।
ਗਿਆਨ ਤਾਂ ਪ੍ਰਗਟ ਹੁੰਦਾ ਹੈ ਤੇ ਪ੍ਰਵੇਸ਼ ਕਰਦਾ ਹੈ। ਜਿਵੇਂ ਬਨਾਰਸ ਦੇ ਬ੍ਰਾਹਮਣਾਂ ਨੇ ਭਗਤ ਕਬੀਰ ਸਾਹਿਬ, ਰਵਿਦਾਸ ਜੀ ਆਦਿ ਇਹਨਾਂ ਭਗਤਾਂ ਨੂੰ ਗਿਆਨ ਨਹੀਂ ਦਿੱਤਾਗਾ, ਕਹਿੰਦੇ ਸ਼ੂਦਰ ਹੈ, ਤੇ ਪਰਮੇਸ਼ਰ ਨੇ ਕਿਰਪਾ ਕਰਕੇ ਸਿੱਧਾ ਹੀ ਉਹਨਾਂ ਦੇ ਵਿੱਚੋਂ ਗਿਆਨ ਪ੍ਰਗਟ ਕਰਤਾ। ਇਸ ਕਰਕੇ ਪਰਮੇਸ਼ਰ ਆਪ ਦੀ ਮਰਜ਼ੀ ਦਾ ਮਾਲਕ ਹੈ, ਸਵੈਭੰਗ, ਜਿੱਥੇ ਮਰਜ਼ੀ ਪ੍ਰਗਟ ਹੋ ਜੇ, ਜਿੱਥੇ ਮਰਜ਼ੀ ਅਲੋਪ ਹੋ ਜੇ। ਤੋ ਇਸ ਤਰ੍ਹਾਂ ਉਹ ਪਰਮੇਸ਼ਰ ਪ੍ਰਕਾਸ਼ ਰੂਪ, ਗਿਆਨ ਸਰੂਪ ਹੈ। ਜਿਵੇਂ ਜਿਵੇਂ ਤੁਹਾਡੇ ਹਿਰਦੇ ਵਿੱਚ ਉਹਦਾ ਪ੍ਰੇਮ ਪੈਦਾ ਹੋਵੇਗਾ, ਤਿਵੇਂ ਤਿਵੇਂ ਗੁਰੂ ਪਿਆਰਿਓ ਤੁਸੀਂ ਉਸ ਪਰਮੇਸ਼ਰ ਨੂੰ ਪ੍ਰਾਪਤ ਕਰਕੇ ਉਹਦੇ ਵਿੱਚ ਮਿਲਦੇ ਜਾਓਗੇ। ਉਹ ਗਿਆਨ ਸਰੂਪ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਧਿਆਨ ਵਿੱਚੋਂ ਕੀ ਗਿਆਨ ਜਾਣਿਆ, ਕੀ ਜਾਣਿਆ, ਜਿਹਨੇ ਜਾਣਿਆ ਉਸੇ ਨੂੰ ਪਤਾ। ਅੱਗੇ ਪਾਤਸ਼ਾਹ ਕਹਿੰਦੇ ਗੁਰਮੁਖ ਅਕਥ ਕਹਾਣੀ ਹੈ, ਗੁਰਮੁਖਾਂ ਦੀ ਅਕਥ ਕਥਾ ਹੈ ਜਿਹੜੀ ਦੱਸੀ ਨਹੀਂ ਜਾ ਸਕਦੀ। ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਅਗਲਾ ਅੱਖਰ ਖੱਖਾ ਖੋਜ ਪਰੈ ਜੋ ਕੋਈ। ਜਦੋਂ ਆਪਣੇ ਧਿਆਨ ਨੂੰ, ਸੁਰਤ ਨੂੰ ਬਰੀਕ ਕਰਕੇ ਅਸੀਂ ਆਪਣੇ ਨਿੱਜ ਸਰੂਪ ਨਾਲ ਜੁੜਾਂਗੇ ਔਰ ਉਸ ਦਾ ਜਾਪ ਕਰਾਂਗੇ, ਵਾਹਿਗੁਰੂ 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 ਵਾਹਿਗੁਰੂ। ਗੁਰੂ ਪਿਆਰਿਓ, ਇਸ ਨੂੰ ਕਹਿੰਦੇ ਆ ਸੁਰਤ ਨੂੰ ਇਕੱਠੀ ਕਰਕੇ ਸ਼ਬਦ ਨਾਲ ਜੋੜਨਾ। ਕੁੱਟ-ਕੁੱਟ ਮਨ ਕਸਵੱਟੀ ਲਾਵੈ, ਇਸ ਮਨ ਨੂੰ ਕੁੱਟ-ਕੁੱਟ ਕੇ ਬਰੀਕ ਕਰਕੇ ਗੁਰੂ ਦੀ ਕਸੌਟੀ ਤੇ ਲਾ ਲਾ ਕੇ ਵੇਖੇ ਭਲਾ ਕਿੰਨਾ ਕੁ ਨੁਕਸ ਹੈ ਹਜੇ। ਜਿਵੇਂ ਸਿਉਣੇ ਨੂੰ ਸੁਨਿਆਰਾ ਕੁੱਟ-ਕੁੱਟ ਕੇ ਭੱਠੀਆਂ ਵਿੱਚ ਪਾ ਕੇ, ਅੱਗ ਵਿੱਚ ਪਾ ਕੇ ਸ਼ੁੱਧ ਕਰਦਾ ਹੈ, ਤੇ ਜਦੋਂ ਸਿਉਣਾ ਸ਼ੁੱਧ ਹੋ ਜਾਂਦਾ, ਫਿਰ ਉਹ 12 ਬੰਨੀ ਦਾ ਸਿਉਣਾ ਬਣ ਜਾਂਦਾ। 12 ਬੰਨੀ ਦਾ ਹਰ ਪੱਖ ਤੋਂ ਸ਼ੁੱਧ, ਹਰ ਤਰ੍ਹਾਂ ਦੇ ਨਾਲ ਸ਼ੁੱਧ। ਫਿਰ ਉਹਨੂੰ ਮੋਹਰ ਲਾ ਕੇ ਪੇਟੀ 'ਚ ਰੱਖ ਦਿੰਦਾ ਸਰਾਫ, ਬਈ ਇਹ ਸ਼ੁੱਧ ਹੈ। ਇਸੇ ਤਰ੍ਹਾਂ ਹੀ ਪਰਮੇਸ਼ਰ ਦੇ ਦਰ ਤੇ ਜਦੋਂ ਅਸੀਂ ਸ਼ੁੱਧ ਹੋ ਜਾਂਦੇ ਹਾਂ, ਤਾਂ ਫਿਰ ਉਹ ਕਹਿੰਦੇ ਆ ਖਰੇ ਖਜ਼ਾਨੇ ਪਾਈਅਨ, ਖੋਟੇ ਸਿੱਕੀਅਨ ਬਾਹਰ ਬਾਹਰ। ਖਰਿਆਂ ਖਰਿਆਂ ਨੂੰ ਪਰਮੇਸ਼ਰ ਆਪਣੇ ਵਿੱਚ ਮਿਲਾ ਲੈਂਦਾ, ਜਿਹੜਾ ਖੋਟ ਹੈ ਜਾਂ ਖੋਟੇ ਆ ਉਹਨਾਂ ਨੂੰ ਬਾਹਰ ਸਿੱਟ ਦਿੰਦਾ।
ਖੋਟੇ ਸੱਚੀ ਦਰਗਹਿ ਸਿੱਟੀਅਨ ਊਭੇ ਕਰਨ ਪੁਕਾਰ। ਦਰਗਾਹ ਕਿਹੜੀ ਹੈ ਸੱਚੀ? ਇਹ ਸ੍ਰਿਸ਼ਟੀ, ਇਹ ਦੁਨੀਆ, ਇਹ ਸੰਸਾਰ ਹੀ ਗੁਰੂ ਪਿਆਰਿਓ ਉਹਦੀ ਦਰਗਾਹ ਹੈ। ਇੱਥੇ ਹੀ ਨਰਕ ਸਵਰਗ ਦੁੱਖ ਸੁੱਖ ਸਭ ਇੱਥੇ ਹੀ ਜੀਵ ਭੋਗਦਾ ਹੈ। ਫਿਰ ਉਸ ਖੋਟਿਆਂ ਨੂੰ ਇਹ ਦਰਗਾਹ ਦੇ ਵਿੱਚ ਸਿੱਟਿਆ ਜਾਂਦਾ ਹੈ। ਖੋਟੇ ਸੱਚੀ ਦਰਗਾਹ ਸਿੱਟੀਅਨ ਊਭੇ ਕਰਨ ਪੁਕਾਰ। ਫਿਰ ਉਹ ਲੰਮੇ ਹੋ ਕੇ ਲੈਂਦੇ ਹੋਏ ਪੁਕਾਰਾਂ ਕਰਦੇ ਆ ਕਿ ਸਾਨੂੰ ਇਹਨਾਂ ਦੁੱਖਾਂ ਚੋਂ ਕੱਢ ਲੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਕੋਈ ਆਪਣੇ ਆਪ ਨੂੰ ਇੰਨਾ ਬਰੀਕ ਕਰ ਲਵੇਗਾ, ਸੱਸਾ ਸੋ ਨੀਕਾ ਕਰ ਸੋਧੋ, ਘਟ ਪਰਚਾ ਕੀ ਬਾਤ ਨ ਰੋਧੋ। ਘਟ ਪਰਚੈ ਜੋ ਉਪਜੈ ਭਾਉ, ਤਾਂ ਪਾਤਸ਼ਾਹ ਜੀ ਕਹਿੰਦੇ ਉੱਥੇ ਹੀ ਪਰਮੇਸ਼ਰ ਦਾ ਵਾਸਾ ਹੋ ਜਾਣਾ। ਪੂਰ ਰਹਿਆ ਤ੍ਰੈ ਭਵਨ ਰਾਓ, ਉਹਦੇ ਵਿੱਚ ਪਰਮੇਸ਼ਰ ਹੀ ਵਸ ਜਾਣਾ ਹੈ। ਹਰ ਕਾ ਸੇਵਕ ਸੋ ਹਰ ਜਿਹਾ। ਜੇ ਉਹ ਕਹਿ ਦਿਓ ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਰਸਨਾ। ਇਸ ਤਰ੍ਹਾਂ ਉੱਥੇ ਪਰਮੇਸ਼ਰ ਦਾ ਵਾਸਾ ਹੋ ਜਾਂਦਾ, ਪਰਮੇਸ਼ਰ ਜੰਮਦਾ ਮਰਦਾ ਨਹੀਂ ਹੈ। ਅਗਲਾ ਸ਼ਬਦ ਹੈ, ਜਿਸ ਤਰ੍ਹਾਂ ਆਪਾਂ ਖੱਖੇ ਪੈਰ ਬਿੰਦੀ ਵਾਲੇ ਅੱਖਰ ਹਨ ਥੱਲੇ, ਖੱਖੇ ਅੱਖਰ ਰਾਹੀਂ ਕਬੀਰ ਸਾਹਿਬ ਜੀ ਕਹਿੰਦੇ ਹਨ, ਖੱਖਾ ਖੋਜ ਪਰੈ ਜੋ ਕੋਈ। ਜਦੋਂ ਅਸੀਂ ਉਸ ਦੀ ਖੋਜ ਵਿੱਚ ਪੈ ਜਾਵਾਂਗੇ, ਲੱਭ ਲੈਂਦੇ ਨੇ ਕਾਫਰ ਹੋ ਕੇ ਖੋਜੀ ਅੰਤ ਟਿਕਾਣਾ। ਮਨੁੱਖ ਸੰਸਾਰ ਵੱਲੋਂ ਕਾਫਰ ਹੋ ਜਾਂਦਾ, ਦੁਨੀਆ ਕਾਫਰ ਕਹਿੰਦੀ ਆ, ਦੁਨੀਆ ਚੰਗਾ ਮਾੜਾ ਕਹਿੰਦੀ ਆ, ਕਹੀ ਜਾਵੇ, ਪਰ ਉਹਨਾਂ ਦੇ ਅੰਦਰ ਇੱਕੋ ਧੁਨ ਲੱਗੀ ਹੁੰਦੀ ਹੈ ਪਰਮੇਸ਼ਰ ਨੂੰ ਪਾਉਣ ਦੀ, ਤੇ ਅਖੀਰ ਪਾ ਲੈਂਦੇ ਆ। ਕਹੋ ਸਤਨਾਮ ਸ੍ਰੀ। ਖੱਖਾ ਖੋਜ ਪਰੈ ਜੋ ਕੋਈ, ਜਦੋਂ ਕੋਈ ਇਸ ਖੋਜ ਵਿੱਚ ਪੈ ਜਾਂਦਾ, ਚੱਲ ਪੈਂਦਾ ਹੈ ਉਹਨੂੰ ਪ੍ਰਾਪਤੀ ਦੇ ਲਈ। ਜਿਵੇਂ ਧਰੂ ਭਗਤ 5 ਸਾਲ ਦਾ ਹੈ ਗੁਰੂ ਪਿਆਰਿਓ, ਤੇ ਧਰੂ ਭਗਤ ਨੂੰ ਜਦੋਂ ਇਹ ਜਨਮ ਹੋਇਆ ਉਦੋਂ ਇਹਦਾ ਪਿਤਾ ਕਿਤੇ ਮੁਹਿੰਮ ਤੇ ਗਿਆ ਸੀ, ਜੰਗ ਤੇ ਗਿਆ ਸੀ ਕਿਧਰੇ। ਕਾਫੀ ਸਮੇਂ ਬਾਅਦ ਮੁੜ ਕੇ ਆਇਆ। ਹੁਣ ਰਾਜੇ ਦੇ ਦੋ ਵਿਆਹ ਸਨ। ਧਰੂ ਵੱਡੀ ਰਾਣੀ ਦਾ ਪੁੱਤਰ ਹੈ, ਇੱਕ ਛੋਟੀ ਰਾਣੀ ਸੀ। ਰਾਜਾ ਉੱਥੇ ਰਹਿਣ ਲੱਗ ਪਿਆ, ਉਹ ਵੀ ਧਰੂ ਦੀ ਮਾਸੀ ਹੋਈ ਸੀ ਸਕੀ। ਉਹਦੇ ਹਜੇ ਬੱਚਾ ਨਹੀਂ ਸੀ ਕੋਈ ਹੋਇਆ ਤੇ ਇੱਧਰ ਧਰੂ ਹੋ ਗਿਆ। ਤਾਂ ਗੁਰੂ ਪਿਆਰਿਓ ਧਰੂ ਨੂੰ ਪਿਤਾ ਦੇ ਆਉਣ ਦਾ ਪਤਾ ਲੱਗਿਆ, ਜਾ ਕੇ ਰਾਜਾ ਸਾਹਿਬ ਦੀ ਬੁੱਕਲ 'ਚ ਬਹਿ ਗਿਆ। ਰਾਜੇ ਨੇ ਪਿਆਰ ਕੀਤਾ, ਚੱਕ ਕੇ ਬੁੱਕਲ 'ਚ ਬਿਠਾ ਲਿਆ। ਤੇ ਉਹਦੀ ਮਾਸੀ ਨੇ ਗੁਰੂ ਪਿਆਰਿਓ ਛੋਟੀ ਰਾਣੀ ਨੇ ਚੱਕ ਕੇ ਧਰੂ ਨੂੰ ਬੁੱਕਲ 'ਚੋਂ ਪਰੇ ਮਾਰਿਆ, ਚਲਾ ਕੇ ਕਹਿੰਦੀ ਇੱਥੇ ਮੇਰਾ ਪੁੱਤਰ ਬੈਠੇਗਾ, ਜੇ ਤੂੰ ਇੱਥੇ ਬਹਿਣਾ ਸੀ ਤਾਂ ਮੇਰੀ ਕੁੱਖੋਂ ਜਨਮ ਲੈਂਦਾ।
ਤੇ ਧਰੂ ਰੋਂਦਾ ਰੋਂਦਾ ਘਰੇ ਆ ਗਿਆ। ਉਹਦੀ ਮਾਂ ਪੁੱਛਦੀ ਹੈ, ਕੀ ਹੋ ਗਿਆ ਪੁੱਤ? ਉਹ ਕਹਿੰਦੀ, ਮਾਂ ਤੂੰ ਦੱਸ। ਕਹਿੰਦਾ, ਰਾਣੀ ਹੈ ਕਿ ਨੌਕਰਾਣੀ ਹੈ? ਉਹ ਕਹਿੰਦੀ, ਹਾਂ ਤਾਂ ਮੈਂ ਰਾਣੀ, ਪਰ ਆਪਣੇ ਕਰਮ ਚੰਗੇ ਨਹੀਂ ਹੈ, ਇਸ ਕਰਕੇ ਨੌਕਰਾਂ ਤੋਂ ਭੈੜੀ ਹਾਲਤ ਆ। ਪੁੱਛਿਆ ਕੀ ਗੱਲ ਹੈ? ਕਹਿੰਦਾ, ਮਾਸੀ ਨੇ ਮੈਨੂੰ ਪਿਓ ਦੀ ਬੁੱਕਲ ਚੋਂ ਚੱਕ ਕੇ ਪਰੇ ਸਿੱਟਤਾ, ਕਹਿੰਦੀ ਇੱਥੇ ਬਹਿਣਾ ਸੀ ਤੇ ਮੇਰੀ ਕੁੱਖੋਂ ਜਨਮ ਲੈਂਦਾ। ਆਹੋ ਭਾਈ, ਆਪਣੇ ਭਾਗਾਂ ਦੀ ਗੱਲ ਹੈ ਪੁੱਤਰ, ਆਪਾਂ ਨਾਮ ਨਹੀਂ ਜਪਿਆ, ਨਾਮ ਜਪ ਕੇ ਰਾਜ ਭਾਗ ਮਿਲਦੇ ਆ। ਮਾਂ ਨੇ ਤਾਂ ਸੁਭਾਅ ਕੇ ਕਿਹਾ, ਪਰ ਧਰੂ ਬੜਾ ਸੀਰੀਅਸ ਲੈ ਗਿਆ। ਕਹਿੰਦਾ ਫਿਰ ਮੈਂ ਭਗਤੀ ਕਰਕੇ ਹੀ ਰਾਜ ਭਾਗ ਲਊਂਗਾ ਹੁਣ। ਕਹੋ ਸਤਨਾਮ ਸ੍ਰੀ। ਅੱਧੀ ਰਾਤ ਨੂੰ ਘਰੋਂ ਨਿਕਲ ਗਿਆ ਮਾਂ ਨੂੰ ਸੁੱਤੀ ਛੱਡ ਕੇ। ਰਾਜੇ ਨੇ ਮਗਰ ਬੰਦੇ ਭਜਾਏ, ਲੱਭ ਕੇ ਲਿਆਓ। ਤੜਕੇ ਦਿਨ ਚੜ੍ਹੇ ਪਤਾ ਲੱਗਿਆ। ਉਹਨੂੰ ਕਹਿ ਦਿਓ ਤੈਨੂੰ ਅੱਧਾ ਰਾਜ ਹੁਣੇ ਦੇ ਦਿੰਨੇ ਆ। ਧਰੂ ਕਹਿੰਦਾ ਅੱਧਾ ਮਿਲਦਾ ਹੈ ਤਾਂ ਚੱਲਿਆ ਹੀ ਆ, ਸਾਰਾ ਹੀ ਲਊਂਗਾ। ਕਹੋ ਸਤਨਾਮ ਸ੍ਰੀ। ਹੈ ਤਾਂ ਰਸਤੇ ਪੈਰੀ ਤਰੇ ਹੈ, ਖੱਖਾ ਖੋਜ ਪਰੈ ਜੋ ਕੋਈ, ਜੇ ਕੋਈ ਉਸ ਰਸਤੇ ਤੇ ਚੱਲ ਪਵੇ ਰੱਬ ਨੂੰ ਮਿਲਣ ਲਈ। ਪਰ ਉਹ ਤਾਂ ਰਾਜ ਲੈਣ ਲਈ ਚੱਲਿਆ ਸੀ ਨਾ ਹਜੇ। ਜੰਗਲ ਵਿੱਚ ਪਹੁੰਚ ਗਿਆ, ਉੱਥੇ ਗੁਰਮੁਖ ਮਿਲਦਾ ਬ੍ਰਹਮ ਗਿਆਨੀ। ਇਤਿਹਾਸ ਵਿੱਚ ਨਾਰਦ ਮੁਨੀ ਲਿਖ ਦਿੱਤਾ। ਨਾਰਦ ਮੁਨੀ ਬ੍ਰਹਮ ਗਿਆਨੀ ਨੂੰ ਕਹਿੰਦੇ ਆ। ਤੋ ਬ੍ਰਹਮ ਗਿਆਨੀ ਮਿਲਦਾ ਤੇ ਇਹਨੂੰ ਕਹਿੰਦਾ, ਬੱਚਾ ਕਿੱਧਰ ਚੱਲਿਆ? ਕਹਿੰਦਾ ਰੱਬ ਨੂੰ ਮਿਲਣਾ। ਕਹਿੰਦਾ ਤੂੰ ਘਰੇ ਵਗ ਜਾ, ਛੋਟਾ ਜਿਹਾ ਬੱਚਾ, ਤੈਨੂੰ ਸ਼ੇਰ ਸ਼ੁਰ ਖਾ ਜਾਣਗੇ ਜੰਗਲ 'ਚ। ਕਹਿੰਦਾ ਨਾ, ਸੱਟ ਵੱਜੀ ਸੀ ਨਾ, ਨਾ ਮੁੜਿਆ। ਨਾਰਦ ਮੁਨੀ ਨੇ ਬਹੁਤ ਕਿਹਾ ਵੀ ਚਲਿਆ ਜਾ ਘਰ ਨੂੰ ਪੁੱਤ, ਤੂੰ ਰਹਿਣ ਦੇ। ਕਹਿੰਦਾ ਨਾ, ਜੇ ਤੂੰ ਮਹਾਂਪੁਰਸ਼ ਹੈ, ਜੇ ਤੂੰ ਰੱਬ ਦਾ ਪਿਆਰਾ ਹੈ ਤਾਂ ਮੈਨੂੰ ਦੱਸ ਮੈਂ ਰੱਬ ਨੂੰ ਕਿਵੇਂ ਮਿਲਾਂ। ਅਖੀਰ ਉਸ ਬ੍ਰਹਮ ਗਿਆਨੀ ਨੇ, ਨਾਰਦ ਮੁਨੀ ਨੇ ਕਹਿੰਦੇ ਧਰੂ ਨੂੰ ਇੱਕ ਸਿਮਰਨ ਦੇ ਕੇ ਇੱਕ ਦਰਖਤ ਹੇਠਾਂ ਬਿਠਾਤਾ। ਕਹਿੰਦੇ ਇੱਥੇ ਬੈਠ ਕੇ ਇਉਂ ਜਪ, ਆਹੀ ਸਵਾਸਾਂ ਨਾਲ ਜੋੜ ਕੇ। ਉਹਨੂੰ ਵੀ ਇਹੀ ਜੁਗਤ ਦਿੱਤੀ ਸੀ, ਕਿਉਂਕਿ ਜੁਗਤ ਆਦਿ ਜੁਗਾਦੀ ਅੱਜ ਦੀ ਨਹੀਂ। ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਜੀਤੋ ਜੀ ਨੂੰ ਵੀ ਦੱਸੀ ਆ ਇਹ ਗੱਲ, ਪੰਜਾਂ ਪਿਆਰਿਆਂ ਤੇ ਵੀ ਇਹ ਬਖਸ਼ਿਸ਼ ਕੀਤੀ ਆ। ਇਸ ਤਰ੍ਹਾਂ ਧਰੂ ਨੇ ਫਿਰ ਉੱਥੇ ਗੁਰੂ ਪਿਆਰਿਓ 6 ਮਹੀਨਿਆਂ ਦੇ ਵਿੱਚ ਪਹਿਲਾਂ ਆਪਦੀ ਭੁੱਖ ਨੂੰ ਕਾਬੂ ਕੀਤਾ। ਤੜਕੇ ਬੈਠਾ, ਹੱਥ ਨੇ ਭੁੱਖ ਲੱਗੀ, ਨੇੜਿਓਂ ਜੋ ਜੰਗਲ ਚੋਂ ਖੱਖੜੀ ਕਰੇਲਾ ਮਿਲਿਆ ਉਹ ਖਾ ਲਿਆ, ਕੰਦ ਮੂਲ ਜੋ ਮਿਲਿਆ ਖਾ ਲਿਆ। ਫਿਰ ਬਹਿ ਗਿਆ, ਆਪਣੀ ਭੁੱਖ ਨੂੰ ਹਫ਼ਤੇ ਤੇ ਲੈ ਗਿਆ, ਫਿਰ ਮਹੀਨੇ ਤੇ ਲੈ ਗਿਆ, ਫਿਰ 3 ਮਹੀਨਿਆਂ ਤੇ ਲੈ ਗਿਆ, ਪਰ 6 ਮਹੀਨੇ ਨਹੀਂ ਉੱਠਿਆ ਗੁਰੂ ਪਿਆਰੇ। ਜਦ 6 ਮਹੀਨੇ ਨਾ ਉੱਠਿਆ ਤੇ ਪਰਮੇਸ਼ਰ ਦਾ ਤਖਤ ਹੱਲ ਗਿਆ।
ਇੰਦਰ ਵਰਗਿਆਂ ਦਾ ਤਖਤ ਹੱਲ ਗਿਆ। ਉਹਨੂੰ ਆਇਆ ਵੀ ਕੋਈ ਭਗਤੀ ਕਰੂਗਾ ਤਾਂ ਮੇਰਾ ਰਾਜ ਨਾ ਖੋਹ ਲੇ। ਉਹ ਪਰਮੇਸ਼ਰ ਨੂੰ ਕਹਿਣ ਜੀ, ਕਿਹੜਾ ਭਗਤੀ 'ਚ ਬਹਿ ਗਿਆ, ਉਹਨੂੰ ਜਾ ਕੇ ਉਠਾਓ, ਕੀ ਮੰਗਦਾ ਦਿਓ ਉਹਨੂੰ। ਪਰਮੇਸ਼ਰ ਆਏ ਧਰੂ ਦੇ ਕੋਲ। ਧਰੂ ਸਮਾਧੀ 'ਚ ਬੈਠਾ, ਸਿਮਰਨ 'ਚ ਬੈਠਾ, ਜਾਪ ਕਰਦਿਆਂ ਕਰਦਿਆਂ ਚੁੱਪ ਕਰ ਗਿਆ, ਧਿਆਨ ਜੁੜ ਗਿਆ ਪਰਮੇਸ਼ਰ ਦੇ ਚਰਨਾਂ ਨਾਲ। ਪਰਮੇਸ਼ਰ ਆਏ, ਧਰੂ ਨੂੰ ਧਿਆਨ 'ਚੋਂ ਉਠਾਇਆ ਤਾਂ ਧਰੂ ਪਰਮੇਸ਼ਰ ਨੂੰ ਵੇਖਣ ਲੱਗਿਆ, ਬੜਾ ਸੁੰਦਰ। ਜਿਵੇਂ ਪਹਿਲਾਂ ਗੱਲ ਕੀਤੀ ਆਪਾਂ, ਸੱਸਾ ਸੋ ਨੀਕਾ ਕਰ ਸੋਧੋ। ਪਰਮੇਸ਼ਰ ਕਹਿੰਦੇ, ਹਾਂ ਭਗਤਾ, ਕੀ ਚਾਹੀਦਾ ਤੈਨੂੰ? ਕਹਿੰਦਾ ਜੀ ਬੜੇ ਸੋਹਣੇ ਹੋ, ਮੇਰਾ ਤਾਂ ਜੀ ਕਰਦਾ ਮੈਂ ਤੁਹਾਨੂੰ ਵੇਖੀ ਜਾਵਾਂ, ਵੇਖੀ ਜਾਵਾਂ, ਮੈਨੂੰ ਨਾਲ ਹੀ ਲੈ ਚੱਲੋ। ਪਰਮੇਸ਼ਰ ਕਹਿੰਦੇ, ਨਹੀਂ ਭਗਤਾ, ਤੇਰੀ ਹਜੇ ਉਮਰ ਰਹਿੰਦੀ ਹੈ, ਬਾਕੀ ਦੁਨੀਆ ਨੂੰ ਵਧੀਆ ਰਾਜ ਦੇਣਾ, ਤੂੰ ਰਾਜ ਭਾਗ ਨਹੀਂ ਬੈਠਾ। ਕਹਿੰਦਾ ਮੈਨੂੰ ਰਾਜ ਨਹੀਂ ਚਾਹੀਦਾ। ਉੱਥੇ ਜਾ ਕੇ ਫਿਰ ਮਤਲਬ ਸੁਰਤ ਹੀ ਬਦਲ ਗਈ, ਸੁਭਾਅ ਹੀ ਬਦਲ ਗਿਆ। ਲੇਕਿਨ ਪਰਮੇਸ਼ਰ ਕਹਿੰਦੇ, ਨਹੀਂ ਪੁੱਤ, ਤੂੰ ਘਰੇ ਜਾ, ਤੂੰ ਆਪਣੀ ਰਾਜ ਭਾਗ ਕਰ, ਤੈਨੂੰ ਰਾਜ ਮਿਲੂਗਾ, ਤੇਰਾ ਪਿਤਾ ਤੈਨੂੰ ਉਡੀਕੂਗਾ, ਤੇਰਾ ਭਰਾ ਉੱਤਮ ਜੋ ਮਾਸੀ ਦਾ ਪੁੱਤਰ ਹੈ, ਉਹਨੇ ਤਾਂ ਜੰਗਲਾਂ ਵਿੱਚ ਸ਼ਿਕਾਰ ਖੇਡਣ ਗਿਆ ਮਰ ਜਾਣਾ ਤੇ ਫਿਰ ਰਾਜ ਤੂੰ ਕਰਨਾ ਜਾ ਕੇ। ਫਿਰ ਧਰੂ ਨੂੰ ਇਸ ਤਰ੍ਹਾਂ ਮੋੜਿਆ। ਫਿਰ ਧਰੂ ਨੂੰ ਅੱਗੋਂ ਜਾ ਕੇ ਰਾਜਾ ਤੇ ਰਾਣੀ ਤੇ ਉਹਦੀ ਮਾਸੀ ਸਾਰੇ ਲੈ ਕੇ ਆਉਂਦੇ ਆ। ਫਿਰ ਧਰੂ ਪਹਿਲਾਂ ਆ ਕੇ ਆਪਣੀ ਮਾਸੀ ਦੇ ਪੈਰੀਂ ਹੱਥ ਲਾਉਂਦਾ, ਕਹਿੰਦੇ ਤੇਰੀ ਕਿਰਪਾ ਨਾਲ ਮੈਂ ਇਸ ਰਸਤੇ ਚੱਲਿਆ। ਕਹੋ ਸਤਨਾਮ। ਜੇ ਨਾ ਚੱਕ ਕੇ ਗੋਦੀ ਚੋਂ ਸਿੱਟਦੀ, ਕਿਹਨੇ ਚੱਲਣਾ ਸੀਗਾ? ਇਸ ਕਰਕੇ ਫਿਰ ਮਾਂ ਨੂੰ ਮਿਲਦਾ, ਫਿਰ ਪਿਤਾ ਨੂੰ ਮਿਲਦਾ, ਫਿਰ ਘਰੇ ਲੈ ਜਾਂਦੇ ਆ। ਫਿਰ ਧਰੂ ਨੂੰ ਰਾਜ ਭਾਗ ਮਿਲ ਜਾਂਦਾ। ਤੋ ਕਹਿਣ ਤੋਂ ਭਾਵ ਹੈ ਤੇ ਫਿਰ ਗੁਰੂ ਸਾਹਿਬਾਂ ਨੇ ਇਹਨਾਂ ਦੋ ਭਗਤਾਂ ਦੀ ਗੱਲ ਬਾਣੀ 'ਚ ਲਿਖ ਦਿੱਤੀ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਜੇ ਕੋਈ ਚੱਲ ਪਵੇ ਇਸ ਤਰ੍ਹਾਂ ਪਰਮੇਸ਼ਰ ਦੇ ਵੱਲ ਤੇ ਫਿਰ ਕੋਈ ਦੂਰ ਨਹੀਂ ਆ, ਪਰਮੇਸ਼ਰ ਬੜੀ ਜਲਦੀ ਮਿਲਦਾ। ਕਲਯੁਗ ਦੇ ਵਿੱਚ ਤਾਂ ਪਾਤਸ਼ਾਹ ਕਹਿੰਦੇ ਐ ਕਰ ਕਰੇ ਸੋ ਐ ਕਰ ਪਾਏ, ਬੜੀ ਹੀ ਜਲਦੀ ਪ੍ਰਾਪਤੀ ਹੁੰਦੀ ਆ। ਖੱਖਾ ਖੋਜ ਪਰੈ ਜੋ ਕੋਈ, ਜਦੋਂ ਕੋਈ ਪਰਮੇਸ਼ਰ ਦੀ ਭਾਲ ਵਿੱਚ ਨਿਕਲ ਪਵੇ, ਜਿਹੜਾ ਪਰਮੇਸ਼ਰ ਨੂੰ ਖੋਜੇ ਉਹ ਲੱਭ ਲੈਂਦਾ ਹੈ ਉਲਟ ਕੇ, ਫਿਰ ਉਹ ਉਹ ਨਹੀਂ ਰਹਿੰਦਾ, ਪਰਮੇਸ਼ਰ ਹੀ ਹੋ ਜਾਂਦਾ ਹੈ। ਖੱਖਾ ਖੋਜ ਪਰੈ ਜੋ ਖੋਈ, ਜੋ ਖੋਜੇ ਸੋ ਬਹੁਰ ਨਾ ਹੋਈ। ਫਿਰ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਅਸਲ ਵਿੱਚ ਉਹ ਖੁਦ ਹੀ ਪਰਮੇਸ਼ਰ ਦੀ ਅੰਸ਼ ਹੈ ਤੇ ਪਰਮੇਸ਼ਰ ਆਪਣੇ ਵਿੱਚ ਮਿਲਾ ਕੇ ਉਹਨੂੰ ਪਰਮੇਸ਼ਰ ਹੀ ਬਣਾ ਦਿੰਦਾ ਹੈ। ਇਸੇ ਤਰ੍ਹਾਂ ਭਗਤ ਧਰੂ ਤੇ ਭਗਤ ਪ੍ਰਹਿਲਾਦ ਵਰਗਿਆਂ ਨੇ ਭਗਤੀ ਕੀਤੀ ਤੇ ਪਾਤਸ਼ਾਹ ਕਹਿੰਦੇ ਸਿੱਖਾ, ਉਸ ਪਰਮੇਸ਼ਰ ਨੂੰ ਪਾਉਣ ਦੇ ਲਈ ਚੱਲਣਾ ਪਵੇਗਾ। ਫਿਰ ਉਹਨੂੰ ਵੱਖਰਾ ਨਹੀਂ ਜਾਣਿਆ ਜਾਂਦਾ, ਵੱਖਰਾ ਹੋ ਵੀ ਨਹੀਂ ਸਕਦਾ। ਜਿਵੇਂ ਗਲਾਸ ਦਾ ਪਾਣੀ ਸਮੁੰਦਰ 'ਚ ਡੋਲ੍ਹ ਦਿਓ, ਹੁਣ ਤੁਸੀਂ ਉਹ ਪਹਿਲਾਂ ਵਾਲਾ ਪਾਣੀ ਸਮੁੰਦਰ 'ਚੋਂ ਨਹੀਂ ਕੱਢ ਸਕਦੇ। ਕਹੋ ਸਤਨਾਮ ਸ੍ਰੀ। ਕਬੀਰ ਸਾਹਿਬ ਜੀ ਵੀ ਕਹਿੰਦੇ ਹਨ, ਸੱਚਾ ਆਪਣਾ ਸਾਤੈ ਸਤ ਕਰ ਬਾਚਾ ਜਾਣ। ਅਗਲੀ ਬਾਣੀ ਚੱਲੂ ਥਿੱਤੀ ਗਉੜੀ, ਇਹ ਸੰਪੂਰਨ ਹੋਣ ਤੋਂ ਬਾਅਦ ਬਾਣੀ ਥਿੱਤੀ ਗਉੜੀ ਚੱਲਦੀ ਹੈ। ਉਹਦੇ ਵਿੱਚ ਫਿਰ ਲਿਖਦੇ ਹਨ ਸੱਤਵੀਂ ਤਹਿ ਤੇ, ਸਾਤੈ ਸਤ ਕਰ ਬਾਚਾ ਜਾਣ, ਆਤਮਾ ਰਾਮ ਲੇਹੁ ਪ੍ਰਵਾਨ। ਜਦੋਂ ਕਿ ਇਸ ਰਸਤੇ ਚੱਲਦਾ ਤੇ ਜਦੋਂ ਉਸ ਨੂੰ ਸੋਝੀ ਆਉਂਦੀ ਹੈ, ਗਿਆਨ ਹੁੰਦਾ ਹੈ, ਜੋ ਖੋਜੈ ਸੋ ਬਹੁਰ ਨਾ ਹੋਈ, ਫਿਰ ਤੂੰ ਤੂੰ ਕਰਤੇ ਤੂੰ ਭਇਆ ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਤ ਤੂੰ। ਫਿਰ ਬਸ ਉਹੀ ਰਹਿ ਜਾਂਦਾ, ਦੂਜਾ ਨਹੀਂ ਰਹਿੰਦਾਗਾ, ਇੱਕ ਮਿੱਕ ਹੋ ਜਾਂਦੇ ਹਨ। ਇਹ ਖੱਖੇ ਅੱਖਰ ਦੇ ਰਾਹੀਂ ਕਹਿੰਦੇ, ਖੋਜ ਬੂਝ ਜੋ ਕਰੈ ਵਿਚਾਰਾ। ਜਦੋਂ ਅਸੀਂ ਉਸ ਪਰਮੇਸ਼ਰ ਨੂੰ ਖੋਜਦੇ ਖੋਜਦੇ ਉਹਨੂੰ ਸਮਝ ਕੇ ਬੁੱਝਣਾ ਹੁੰਦਾ ਹੈ, ਗੁਰੂ ਨੂੰ ਪੁੱਛ ਕੇ। ਉਸ ਦੀ ਖੋਜ ਕਰਨ ਤੋਂ ਪਹਿਲਾਂ, ਗਿਆਨ ਦੇ ਰਸਤੇ ਨੂੰ ਚੱਲਣ ਤੋਂ ਪਹਿਲਾਂ ਗੁਰੂ ਦੁਆਰਾ ਗੁਰਾਂ ਨੂੰ ਪੁੱਛ ਕੇ ਜਦੋਂ ਕੋਈ ਆਪਣੇ ਹਿਰਦੇ ਵਿੱਚ ਵਿਚਾਰ ਕਰੇਗਾ, ਆਪਣੇ ਅੰਦਰ ਜਾਵੇਗਾ, ਗੁਰੂ ਕਹਿੰਦਾ ਅੰਦਰ ਜਾ। ਉਸ ਨੂੰ ਲੱਭਣ ਲਈ ਜ਼ਰੂਰੀ ਨਹੀਂ ਵੀ ਕਿ ਧਰੂ ਜੰਗਲਾਂ 'ਚ ਗਿਆ ਤੇ ਜੰਗਲਾਂ ਵਿੱਚ ਹੀ ਜਾਣਾ ਪੈਣਾ। ਪਾਤਸ਼ਾਹ ਕਹਿੰਦੇ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋਹਲੇ ਵਸੀ ਰੱਬ ਹਿਆਲੀਐ। ਜੰਗਲ ਕਿਆ ਢੂੰਡੇ, ਉਹ ਤਾਂ ਤੇਰੇ ਅੰਦਰ ਹੈ। ਖੋਜ ਬੂਝ ਜੋ ਕਰੈ ਵਿਚਾਰਾ, ਤੋ ਭਵਜਲ ਤਰਤ ਨ ਲਾਵੈ ਬਾਰਾ। ਉਹ ਸਹਿਜੇ ਹੀ ਸੰਸਾਰ ਸਮੁੰਦਰ ਚੋਂ ਪਾਰ ਹੋ ਜਾਂਦਾ, ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਆ। ਇਹ ਸੀ ਖੱਖੇ ਅੱਖਰ ਤੇ ਭਗਤ ਕਬੀਰ ਸਾਹਿਬ ਜੀ ਦੇ ਬਚਨ। ਤਾਂ ਗੁਰੂ ਪਿਆਰਿਓ, ਇਸੇ ਤਰ੍ਹਾਂ ਜਿਨ੍ਹਾਂ ਨੇ ਉਸ ਨੂੰ ਪਾ ਲਿਆ, ਜਿਨ੍ਹਾਂ ਨੇ ਉਸ ਦੇ ਰਸਤੇ ਚੱਲਣਾ ਕੀਤਾ ਗੁਰੂ ਨੂੰ ਪੁੱਛ ਕੇ, ਉਹਨਾਂ ਨੇ ਉਹਦੀ ਪ੍ਰਾਪਤੀ ਕਰਕੇ ਉਹਦੇ ਵਿੱਚ ਮਿਲਣਾ ਕੀਤਾ, ਉਹਨਾਂ ਦਾ ਜੰਮਣਾ ਮਰਨਾ ਵੀ ਸਮਾਪਤ ਹੋ ਗਿਆ, ਖਤਮ ਹੋ ਗਿਆ। ਆਓ ਆਪਾਂ 2 ਮਿੰਟ ਸਿਮਰਨ ਕਰੀਏ, ਉਪਰੰਤ ਸਮਾਪਤੀ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਗੁਰਜਸ ਅਰਪਣ ਕੀਤਾ। ਪਾਤਸ਼ਾਹ ਖੁਸ਼ੀ ਬਖਸ਼ਣ, ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ।